ਸਤਿ ਸ਼੍ਰੀ ਅਕਾਲ। ਅੱਜ ਆਪਾਂ ਨਾ Guru Nanak ਸਾਹਿਬ ਜੀ ਦੇ ਰਾਗ ਤਿਲੰਗ ਵਿੱਚ ਦਰਜ ਸ਼ਬਦ yak arj guftam ਦੀ ਗੱਲ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਤੇ ਇਸ ਸ਼ਬਦ ਦੀ ਖੂਬਸੂਰਤੀ ਇਸ ਗੱਲ 'ਚ ਹੈ ਕਿ ਇਹ ਫਾਰਸੀ 'ਚ ਹੈ ਤੇ ਅੱਜ ਕੋਸ਼ਿਸ਼ ਕਰਾਂਗੇ ਇਸ ਨੂੰ ਸਮਝਣ ਦੀ, ਇਸ ਦੀਆਂ ਪਰਤਾਂ ਖੋਲ੍ਹਣ ਦੀ।
ਬਿਲਕੁਲ। ਇਹ ਅਸਲ 'ਚ ਇੱਕ ਬੇਨਤੀ ਹੈ, ਇੱਕ ਅਰਦਾਸ ਹੈ ਪਰਮਾਤਮਾ ਅੱਗੇ, ਤੇ ਫਾਰਸੀ 'ਚ ਹੋਣਾ ਵੀ ਖਾਸ ਗੱਲ ਹੈ।
ਹਾਂਜੀ, ਇਸ 'ਚ ਨਿਮਰਤਾ ਤੇ ਸੱਚ ਦੀ ਭਾਵਨਾ ਬਹੁਤ ਡੂੰਘੀ ਹੈ।
ਬਹੁਤ ਜ਼ਿਆਦਾ। ਅੱਛਾ, ਚਲੋ ਸ਼ੁਰੂ ਕਰੀਏ। ਗੁਰੂ ਸਾਹਿਬ ਸਿੱਧਾ ਰੱਬ ਨੂੰ ਮੁਖਾਤਿਬ ਨੇ। ਹੱਕਾ ਕਬੀਰ ਕਰੀਮ ਤੂੰ ਬੇਐਬ ਪਰਵਰਦਗਾਰ।
ਹਾਂਜੀ, ਇਹ ਪਹਿਲਾਂ ਪ੍ਰਭੂ ਦੇ ਗੁਣ ਗਾਏ ਨੇ। ਹੱਕਾ ਯਾਨੀ ਸੱਚਾ, ਕਬੀਰ ਮਤਲਬ ਸਭ ਤੋਂ ਵੱਡਾ, ਕਰੀਮ ਮਤਲਬ ਕਿਰਪਾ ਕਰਨ ਵਾਲਾ, ਬੇਐਬ ਜਿਸ 'ਚ ਕੋਈ ਐਬ ਨਹੀਂ, ਤੇ ਪਰਵਰਦਗਾਰ ਪਾਲਣ ਵਾਲਾ।
ਵਾਹ! ਮਤਲਬ ਅਰਜ਼ ਕਰਨ ਦੇ ਨਾਲ ਹੀ ਉਸ ਦੀ ਵਡਿਆਈ, ਹਾਂ, ਇੱਕ ਤਰ੍ਹਾਂ ਨਾਲ ਮਾਹੌਲ ਬਣਾ ਦਿੱਤਾ ਬੇਨਤੀ ਲਈ। ਜਿਵੇਂ ਕਿਹਾ, yak arj guftam ਪੇਸ ਤੂ ਦਰ ਗੋਸ ਕੁਨ ਕਰਤਾਰ। ਮੈਂ ਇੱਕ ਅਰਜ਼ ਕਰਦਾਂ, ਯਕ ਅਰਜ਼। ਹਾਂ, ਹੇ ਕਰਤਾਰ, ਕੰਨ ਧਰ ਕੇ ਸੁਣ, ਦਰ ਗੋਸ਼ ਕੁਨ।
ਕਿੰਨੀ ਨਿਮਰਤਾ ਹੈ। ਅੱਛਾ, ਇਸ ਉਸਤਤ ਤੋਂ ਬਾਅਦ ਇੱਕਦਮ ਸੰਸਾਰ ਦੀ ਗੱਲ ਆ ਜਾਂਦੀ ਹੈ। ਦੁਨੀਆ ਮੁਕਾਮੇ ਫਾਨੀ, ਤਹਿਕੀਕ ਦਿਲ ਦਾਨੀ।
ਬਿਲਕੁਲ। ਦੁਨੀਆ ਫਾਨੀ ਹੈ, ਨਾਸ਼ਵਾਨ ਹੈ, ਇਹ ਯਕੀਨੀ ਸੱਚ ਹੈ। ਤਹਿਕੀਕ, ਹੇ ਮੇਰੇ ਦਿਲ, ਇਹ ਜਾਣ ਲੈ, ਦਿਲ ਦਾਨੀ।
ਇਹ ਤਾਂ ਸਾਡੇ ਸਾਰਿਆਂ ਦੀ ਹਾਲਤ ਹੈ। ਸ਼ਾਇਦ ਪਤਾ ਵੀ ਹੋਏ, ਅਸੀਂ ਅਣਜਾਣ ਬਣੇ ਰਹਿੰਦੇ ਹਾਂ।
ਹਾਂਜੀ, ਤੇ ਅਗਲੀ ਲਾਈਨ ਤਾਂ ਹੋਰ ਵੀ ਸਿੱਧੀ ਚੋਟ ਕਰਦੀ ਹੈ। ਮਮ ਸਰਮੂਈ ਅਜਰਾਇਲ ਗਿਰਫਤਾ। ਮਤਲਬ ਮੇਰੇ ਸਿਰ ਦੇ ਵਾਲ, ਮਮ ਸਰਮੂਈ, ਵੀ ਮੌਤ ਦੇ ਫਰਿਸ਼ਤੇ ਅਜਰਾਇਲ ਦੀ ਪਕੜ 'ਚ ਨੇ, ਗਿਰਫਤਾ।
ਵਾਲ ਵੀ! ਇਹ ਤਾਂ ਕਮਾਲ ਦਾ ਬਿੰਬ ਹੈ। ਇੰਨੀ ਛੋਟੀ ਚੀਜ਼ ਵੀ ਮੌਤ ਤੋਂ ਬਚੀ ਨਹੀਂ ਹੋਈ।
ਹਾਂ, ਇਹ ਦਿਖਾਉਂਦਾ ਹੈ ਕਿ ਮੌਤ ਕਿੰਨੀ ਅਟਲ ਹੈ, ਕਿੰਨੇ ਨੇੜੇ ਹੈ ਹਰ ਵੇਲੇ। ਪਰ ਦਿਲ ਇਸ ਨੂੰ ਸਹੀ ਮਾਇਨਿਆਂ 'ਚ ਜਾਣਦਾ ਨਹੀਂ, ਦਿਲ ਹੇਚੀ ਨਦਾਨੀ।
ਇਸ ਅਹਿਸਾਸ ਤੋਂ ਬਾਅਦ ਫੇਰ ਗੱਲ ਆਉਂਦੀ ਹੈ ਦੁਨਿਆਵੀ ਰਿਸ਼ਤਿਆਂ ਦੀ। ਪਤਨੀ ਜਨ, ਪੁੱਤਰ ਪਿਸਰ, ਪਦਰ ਬਿਰਾਦਰਾਂ।
ਜੀ, ਜਨ ਪਿਸਰ ਪਦਰ ਬਿਰਾਦਰਾਂ, ਕਹਿੰਦੇ ਨੇ ਅੰਤ ਵੇਲੇ ਇਹਨਾਂ 'ਚੋਂ ਕੋਈ ਹੱਥ ਫੜਨ ਵਾਲਾ ਨਹੀਂ। ਕਸ ਨੇਸ ਦਸਤੰਗੀਰ, ਕੋਈ ਤੇਰਾ ਹੱਥ ਦਸਤ ਨਹੀਂ ਫੜੇਗਾ, ਸਹਾਰਾ ਨਹੀਂ ਬਣਦਾ ਜਦੋਂ ਆਖਰੀ ਵੇਲਾ ਆਂਦਾ। ਸ਼ਰੀਰ ਢਹਿ ਪੈਂਦਾ, ਆਖਿਰ ਬਿਅਫਤਮ, ਜਦੋਂ ਮੌਤ ਦੀ ਅਰਦਾਸ ਤਕਬੀਰ ਪੜ੍ਹੀ ਜਾਂਦੀ ਹੈ, ਚੂ ਸਬਦ ਤਕਬੀਰ।
ਹਾਂ, ਉਦੋਂ ਕੋਈ ਬਚਾਉਣ ਵਾਲਾ ਨਹੀਂ ਹੁੰਦਾ, ਕੋਈ ਨਹੀਂ ਰੱਖ ਸਕਦਾ। ਇਹ ਸੋਚ ਕੇ ਤਾਂ ਬੰਦਾ ਹਿੱਲ ਜਾਂਦਾ ਹੈ ਕਿ ਜਿਨ੍ਹਾਂ ਲਈ ਸਾਰੀ ਜ਼ਿੰਦਗੀ ਰਿਸ਼ਤੇ ਬਣਾਏ, ਉਹ ਉਸ ਵੇਲੇ ਕੁਝ ਨਹੀਂ ਕਰ ਸਕਦੇ।
ਸਹੀ ਗੱਲ ਹੈ। ਤੇ ਫਿਰ ਸਵਾਲ ਉੱਠਦਾ ਹੈ ਕਿ ਜੇ ਇਹ ਸਭ ਸਾਥ ਨਹੀਂ ਦੇ ਸਕਦੇ ਤਾਂ ਅਸੀਂ ਜ਼ਿੰਦਗੀ ਕਿੱਥੇ ਲਾਈ ਹੈ? ਅਗਲੀ ਤੁਕ ਇਹੀ ਦੱਸਦੀ ਹੈ।
ਕਿਹੜੀ? ਸਭ ਰੋਜ਼ ਗਸ਼ਤਮ ਦਰ ਹਵਾ ਕਰਦਿਮ ਬਦੀ ਖਿਆਲ।
ਸਾਰਾ ਦਿਨ, ਸਭ ਰੋਜ਼, ਸਾਰੀ ਜ਼ਿੰਦਗੀ ਐਵੇਂ ਹਵਾ 'ਚ ਗੁਜ਼ਾਰ ਦਿੱਤੀ। ਗਸ਼ਤਮ ਦਰ ਹਵਾ। ਲਾਲਚ ਖਾਹਿਸ਼ਾਂ ਪਿੱਛੇ ਤੇ ਕੀ ਕਰਦੇ ਰਹੇ ਹਾਂ? ਬੁਰੇ ਖਿਆਲ, ਬਦੀ ਖਿਆਲ।
ਅੱਛਾ, ਹਵਾ ਦਾ ਮਤਲਬ ਇੱਥੇ ਲਾਲਚ, ਤ੍ਰਿਸ਼ਨਾ ਹੈ।
ਹਾਂ, ਦੁਨਿਆਵੀ ਖਿੱਚਾਂ, ਇੱਛਾਵਾਂ, ਜਿਨ੍ਹਾਂ ਪਿੱਛੇ ਭੱਜਦੇ ਰਹਿੰਦੇ ਹਾਂ ਤੇ ਨੇਕੀ ਉਹ ਕੀਤੀ ਨਹੀਂ।
ਅੱਛਾ।
ਗਾਹੇ ਨਾ ਨੇਕੀ ਕਾਰ ਕਰਦਮ ਮਮ ਈ ਚਿਨੀ ਅਹਵਾਲ। ਕਦੇ ਨੇਕੀ ਦਾ ਕੰਮ ਕੀਤਾ? ਗਾਹੇ ਨਾ ਨੇਕੀ, ਏਈ ਨਾ। ਇਹੋ ਜੀ ਮੇਰੀ ਹਾਲਤ ਹੈ, ਚਿਨੀ ਅਹਵਾਲ।
ਹਾਂਜੀ, ਦੇਖੋ ਕਿੰਨੀ ਸਪਸ਼ਟਤਾ ਨਾਲ ਆਪਣੀ ਹਾਲਤ ਬਿਆਨ ਕਰ ਰਹੇ ਨੇ ਤੇ ਫਿਰ ਆਪਣੇ ਆਪ ਲਈ ਕਿਹੋ ਜਿਹੇ ਸ਼ਬਦ ਵਰਤਦੇ ਨੇ। ਬਦਬਖਤ, ਬਖੀਲ ਯਾਨੀ ਚੁਗਲਖੋਰ ਜਾਂ ਕੰਜੂਸ, ਗਾਫਿਲ ਮਤਲਬ ਸੁਸਤ, ਅਵੇਸਲਾ, ਬੇਨਜ਼ਰ, ਬੇਬਾਕ।
ਬਿਲਕੁਲ, ਬਦਕਿਸਮਤ, ਸ਼ਰਮ ਰਹਿਤ। ਇਹ ਸਭ ਕਹਿ ਕੇ ਆਪਣੀਆਂ ਕਮੀਆਂ ਮੰਨ ਗਏ। ਫਿਰ ਅੰਤ ਵਿੱਚ ਅਰਦਾਸ ਕਰਦੇ ਨੇ ਤੇ ਅਰਦਾਸ ਕੀ ਹੈ? ਨਾਨਕ ਬਗੋਇਦ ਜਨ ਤੁਰਾ ਤੇਰੇ ਚਾਕਰਾਂ ਪਾ ਖਾਕ। ਨਾਨਕ ਤੇਰਾ ਦਾਸ ਕਹਿੰਦਾ ਹੈ, ਮੈਨੂੰ ਆਪਣੇ ਸੇਵਕਾਂ ਦੇ ਪੈਰਾਂ ਦੀ ਚਾਕਰਾਂ ਪਾ ਧੂੜ, ਖਾਕ ਬਣਾ ਦੇ।
ਹਾਂ, ਇਹ ਪੈਰਾਂ ਦੀ ਧੂੜ, ਇਹਦਾ ਕੀ ਮਤਲਬ ਹੋਇਆ ਫਿਰ? ਇਹ ਸਿਰਫ ਨਿਮਰਤਾ ਹੈ ਜਾਂ ਕੁਝ ਹੋਰ?
ਹੈ ਤਾਂ ਇਹ ਨਿਮਰਤਾ ਦੀ ਸਿਖਰ, ਪਰ ਇਹਦਾ ਡੂੰਘਾ ਅਰਥ ਹੈ ਕਿ ਪਾ ਖਾਕ ਮੰਗਣਾ ਮਤਲਬ ਸਾਧ ਸੰਗਤ ਦੀ ਮੰਗ ਕਰਨਾ।
ਅੱਛਾ, ਸਾਧ ਸੰਗਤ।
ਹਾਂ, ਉਹ ਜਿਹੜੇ ਤੇਰੇ ਸੇਵਕ ਨੇ, ਤੇਰੇ ਚਾਕਰ ਨੇ, ਉਹਨਾਂ ਭਗਤਾਂ ਦੀ ਸੰਗਤ ਮਿਲੇ, ਉਹਨਾਂ ਦੇ ਚਰਨਾਂ ਦੀ ਧੂੜ ਬਣ ਕੇ, ਉਹਨਾਂ ਦੀ ਸੰਗਤ ਕਰਕੇ ਮੇਰੇ ਅੰਦਰ ਦੀਆਂ ਇਹ ਬੁਰਾਈਆਂ, ਇਹ ਕਮੀਆਂ ਦੂਰ ਹੋਣ।
ਤਾਂ ਮਤਲਬ ਇਹ ਕਮੀਆਂ ਤੋਂ ਉੱਪਰ ਉੱਠਣ ਦਾ ਰਸਤਾ ਹੈ ਚੰਗੇ ਲੋਕਾਂ ਦੀ ਸੰਗਤ।
ਬਿਲਕੁਲ, ਬੁਰਾਈ ਤੋਂ ਚੰਗਿਆਈ ਵੱਲ ਜਾਣ ਦਾ, ਪਰਮਾਤਮਾ ਨਾਲ ਜੁੜਨ ਦਾ, ਆਪਣੀਆਂ ਕਮੀਆਂ ਨੂੰ ਸਵੀਕਾਰ ਕਰਕੇ ਉਹਨਾਂ ਨੂੰ ਦੂਰ ਕਰਨ ਲਈ ਸੰਗਤ ਦੀ ਅਰਦਾਸ।
ਤਾਂ ਸਾਰੀ ਗੱਲਬਾਤ ਦਾ ਸਾਰ ਇਹ ਨਿਕਲਿਆ ਕਿ ਇਹ ਸ਼ਬਦ ਇੱਕ ਪੂਰੀ ਯਾਤਰਾ ਹੈ। ਰੱਬ ਦੀ ਮਹਾਨਤਾ ਨੂੰ ਸਮਝਣਾ, ਫਿਰ ਦੁਨੀਆ ਦੀ ਅਸਲੀਅਤ, ਆਪਣੀਆਂ ਕਮਜ਼ੋਰੀਆਂ ਦਾ ਅਹਿਸਾਸ ਤੇ ਅਖੀਰ 'ਚ ਬਹੁਤ ਨਿਮਰਤਾ ਨਾਲ ਸਹੀ ਰਾਹ ਤੇ ਚੱਲਣ ਲਈ ਸਾਧ ਸੰਗਤ ਦੀ ਮੰਗ।
ਹਾਂਜੀ, ਬਿਲਕੁਲ। ਇਹੀ ਫਾਰਸੀ ਭਾਸ਼ਾ ਇਸ ਨੂੰ ਇੱਕ ਖਾਸ ਇਤਿਹਾਸਿਕ ਤੇ ਸੱਭਿਆਚਾਰਕ ਰੰਗਤ ਵੀ ਦਿੰਦੀ ਹੈ।
ਸਹੀ ਗੱਲ ਹੈ।
ਤੇ ਜਾਂਦੇ ਜਾਂਦੇ ਇੱਕ ਗੱਲ ਸੋਚਣ ਵਾਲੀ ਹੈ। ਜਦੋਂ ਕੋਈ ਇਸ ਤਰ੍ਹਾਂ, ਜਿਵੇਂ ਗੁਰੂ ਸਾਹਿਬ ਨੇ ਦੱਸਿਆ, ਦੁਨੀਆ ਦੀ ਨਾਸ਼ਵੰਤਾ ਤੇ ਆਪਣੀਆਂ ਕਮੀਆਂ ਨੂੰ ਇੰਨੀ ਡੂੰਘਾਈ ਨਾਲ ਮੰਨ ਲੈਂਦਾ ਹੈ, ਤਾਂ ਫਿਰ ਇਸ ਸਵੀਕਾਰਤਾ ਦਾ, ਇਸ ਅਹਿਸਾਸ ਦਾ ਸਾਡੀ ਰੋਜ਼ ਦੀ ਜ਼ਿੰਦਗੀ ਤੇ ਸਾਡੇ ਕੰਮਾਂ ਤੇ ਸਾਡੀਆਂ ਤਰਜੀਹਾਂ ਤੇ ਕੀ ਅਸਰ ਪੈ ਸਕਦਾ ਹੈ, ਇਹ ਸੋਚਣ ਵਾਲੀ ਗੱਲ ਹੈ।
ਜੀ, ਇਸੇ ਵਿਚਾਰ ਨਾਲ ਅੱਜ ਦੀ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ ਪੋਡਕਾਸਟ ਵਿੱਚ ਹੋਰ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।